ਆਈ ਜਾਓ ਭਾਈ ਸੇਵਾ ਲੈਣ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਲੈਣ ਵਾਸਤੇ ਆਈ ਜਾਓ। ਬੋਲੇ ਸੋ ਨਿਹਾਲ। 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 ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਵਧੀਆ, ਤੁਸੀਂ ਸੁਣਾਓ? ਸੰਗਤ ਦਾ ਰਸ਼ ਤੁਹਾਡੇ ਸਾਹਮਣੇ ਹੀ ਆ ਜੀ।
ਸਤਿਨਾਮ ਵਾਹਿਗੁਰੂ।
ਸੰਗਤ ਦਾ ਰਸ਼ ਤੁਹਾਡੇ ਸਾਹਮਣੇ ਹੀ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੰਦਰੋਂ ਵੀ ਦਿਖਾ ਲਿਆ ਤੁਹਾਨੂੰ ਸਾਰਾ ਹੀ, ਸੰਗਤ ਨੂੰ ਆਲਾਂ ਤੋਂ ਬਾਹਰ।
ਭਾਈ, ਚੈਨਲ ਦਾ ਨਾਮ ਕੀ ਹੈ?
PB 08।
PB 08।
Param ਲਿਆ ਭਰਾ ਭਾਜੀ।
ਸਤਿਨਾਮ
ਯਾਰ, ਪਾਵਰ ਬੈਂਕ ਹੈਗੀ?
ਨਹੀਂ, ਮੇਰਾ
ਮੇਰਾ 33 ਆ। ਪਾਵਰ ਬੈਂਕ ਹੈਗੀ? ਟਰੈਕਟਰ ਦੀ ਲੀਡ ਲੱਗ ਜਾਂਦੀ ਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਹੀ ਚੱਲਦਾ ਲਾਈਵ?
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤ ਅੰਦਰ ਮੱਥਾ ਟੇਕ ਰਹੀ ਹੈ। ਕੱਟ ਕੇ ਦੁਬਾਰਾ ਲਾਈਵ ਕਰਾਂਗੇ ਕਿਉਂਕਿ ਵੱਡਾ ਨਹੀਂ ਪਾਉਣਾ ਆਪਾਂ, ਵੱਡੇ ਦੇ ਲੇਟ ਹੋ ਜਾਂਦੀ ਆ ਵੀਡੀਓ ਲਾਈਵ। ਸ਼ੇਅਰ ਕਰ ਦਿਓ ਮੇਰਾ ਭਰਾ, ਅੱਗੇ ਸ਼ੇਅਰ ਕਰੀ ਜਾਇਆ ਕਰੋ। ਲੰਗਰ ਚੱਲ ਪਿਆ ਬਾਬਾ ਜੀ ਦਾ।
ਪੈਸਾ ਵੀ ਡਿੱਗਣ ਵਾਲੀ ਹੈ।
ਕਿੱਦਾਂ?
ਪੈਸੇ ਆਏ ਭਾਜੀ ਕਿੱਦਾਂ ਜਣੀ?
ਹਲੇ
10,000 ਤੇ ਹੋਣੇ।
ਲੰਗਰ ਚੱਲ ਪਿਆ ਬਾਬਾ ਜੀ ਦਾ। ਠੀਕ ਹੈ ਜੀ। ਚਲੋ ਠੀਕ ਆ, ਅੱਗੇ ਤਾਂ ਲਾਈਵ ਦੁਬਾਰਾ ਕਰਦੇ ਆ ਜੀ। ਠੀਕ ਹੈ ਜੀ, ਵੱਡਾ ਲਾਈਵ ਜਦੋਂ ਪੈ ਜਾਂਦਾ ਫਿਰ ਉਹ ਲੇਟ ਡਾਊਨਲੋਡਿੰਗ ਹੁੰਦਾ, ਠੀਕ ਹੈ ਜੀ। ਤਾਂ ਕਰਕੇ ਆਪਾਂ ਛੋਟੇ ਲਾਈਵ ਬਣਾਈਦਾ 10 ਕੁ ਮਿੰਟ ਦਾ ਜਾਂ 15 ਮਿੰਟ ਦਾ, ਠੀਕ ਹੈ ਜੀ। ਤੇ ਸ਼ੇਅਰ ਕਰ ਦਿਓ ਮੇਰਾ ਭਰਾ, ਲਾਈਕ ਕਰ ਦਿਓ ਆਪਣੇ ਭਰਾ ਦੇ ਚੈਨਲ ਨੂੰ, ਠੀਕ ਹੈ ਜੀ। ਫੋਲੋ ਕਰਿਓ ਜਿਹੜਾ ਵੀ ਨਵਾਂ ਆ, ਠੀਕ ਹੈ ਜੀ, ਆਪਣਾ YouTube channel PB 08 Wale, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।